ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਪੰਜਾਬੀਓ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਨੇ ਸਾਰੇ ਜਿਹੜੇ ਆਪਣੇ ਸੋਸ਼ਲ ਮੀਡੀਆ ਦੇ ਖਾਤੇ ਆ ਭਰਾਵੋ ਬੰਦ ਕਰ ਦਿੱਤੇ ਆ ਸੋ ਮੈਂ ਅਪੀਲ ਕਰਦਾ ਇੱਕ ਤਾਂ ਮੇਰਾ ਵੀਰਾ ਜਿਹੜਾ ਆਪਣਾ ਨਵਾਂ ਬਣਾਇਆ ਖਾਤਾ ਇਹਦੇ ਨਾਲ ਜੁੜੋ ਤਾਂ ਕਿ ਆਪਣੀ ਗੱਲਬਾਤ ਜਿਹੜੀ ਸਾਂਝੀ ਹੁੰਦੀ ਰਵੇ ਸਵਾਪਾ ਅੱਜ ਗੱਲ ਕਰਨੀ ਹੈ ਜੋ ਸਾਡਾ ਸ਼ਹੀਦ ਕਿਸਾਨੀ ਮੋਰਚੇ ਦਾ ਸੁਭਕਰਨ ਸਿੰਘ ਉਹਦਾ ਕੱਲ ਨੂੰ ਭੋਗ ਹੈ ਪਿੰਡ ਬੱਲੋ ਵਿਖੇ ਸੋ ਸਾਰੀਆਂ ਸੰਗਤਾਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਕਿ ਕੱਲ ਨੂੰ ਪਿੰਡ ਬੱਲੋ ਸਮਾ 10 ਵਜੇ ਜ਼ਿਲ੍ਹਾ ਬਠਿੰਡਾ ਪਹੁੰਚਣ ਦੀ ਖਿਚਲਾ ਕਰਨੀ ਤੇ ਦੂਜੀ ਆਪਾਂ ਅੱਜ ਗੱਲ ਕਰਨੀ ਹੈ ਕਿ ਇੱਥੇ ਲਗਾਤਾਰ ਇੱਕ ਪਾਸੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ ਸਾਡੀ ਨੌਜਵਾਨੀ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ ਉਹ ਦੂਜੇ ਪਾਸੇ ਸਾਡੇ ਜ਼ਖਮਾਂ ਦੇ ਉੱਤੇ ਹੋਰ ਲੂਣ ਭੁੱਕਿਆ ਜਾ ਰਿਹਾ ਹੈ ਤੁਹਾਡੇ ਧਿਆਨ ਚ ਹੋਣਾ ਲਖੀਮਪੁਰ ਖੀਰੀ ਦੀ ਘਟਨਾ ਲਖੀਮਪੁਰ ਖੀਰੀ ਦੇ ਵਿੱਚ ਕਿਸਾਨੀ ਮੋਰਚੇ ਦੌਰਾਨ ਅਜੇ ਮਿਸ਼ਰਾ ਟੈਣੀ ਜਿਹੜਾ ਉਥੋਂ ਦਾ ਐਮਪੀਸੀ ਮੈਂਬਰ ਪਾਰਲੀਮੈਂਟ ਸੀ ਬੀਜੇਪੀ ਵੱਲੋਂ ਜੀਨੇ ਕਿਸਾਨਾਂ ਦੇ ਉੱਤੇ ਗੱਡੀ ਚੜਾ ਆ ਕੇ ਕਿਸਾਨਾਂ ਨੂੰ ਦਰੜਤਾ ਸੀ ਮਾਰਦਾ ਸੀ ਕਈ ਕਿਸਾਨ ਜ਼ਖਮੀ ਹੋ ਗਏ ਸੀ ਉਸੇ ਅਜੇ ਮਿਸ਼ਰਾ ਟੈਣੀ ਨੂੰ ਦੁਬਾਰਾ ਬੀਜੇਪੀ ਨੇ ਲਖੀਮਪੁਰ ਖੀਰੀ ਤੋਂ ਫਿਰ ਪ੍ਰਭੋ ਆਪਣਾ ਉਮੀਦਵਾਰ ਲਾਣਿਆ ਸਿੱਖਦਾ ਪੰਜਾਬੀਓ ਧਿਆਨ ਰੱਖਿਓ ਹੁਣ ਗੱਲ ਦਾ ਸੋਡੇ ਪਿੰਡਾਂ ਚ ਆਉਣਾ ਨੇ ਵੋਟਾਂ ਮੰਗਣ ਬੀਜਪੀ ਵਾਲਿਆਂ ਨੇ ਹੁਣ ਖੜਾ ਖੜਾ ਕੇ ਸਵਾਲ ਪੁੱਛਣਿਆ ਘੇਰ ਕੇ ਤੇ ਛਤਰਾ ਦੇ ਹਾਰ ਗੱਲ ਚ ਪਾਉਣੇ ਇਹਨਾਂ ਦੇ ਪੁੱਛਣਾ ਵੀ ਤੁਸੀਂ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਹੁਣ ਵੀ ਸ਼ੰਭੂ ਖਨੌਰੀ ਬਾਡਰਾਂ ਦੇ ਮਾਰ ਰਹੇ ਆ ਕੁੱਟਮਾਰ ਕਰ ਰਹੇ ਆ ਲੱਤਾਂ ਬਾਹਾਂ ਤੋੜ ਰਹੇ ਆ ਪਰਚੇ ਪਾ ਰਹੇ ਆ ਸਾਡੇ ਬੈਠੇ ਕਿਸਾਨਾਂ ਨੂੰ ਜਲੀਲ ਵੀ ਕਰ ਰਹੇ ਆ ਤੇ ਉਲਟਾ ਸਾਡੇ ਕਾਤਲਾ ਨੂੰ ਟਿਕਟਾਂ ਨਾਲ ਵੀ ਨਮਾਜ਼ ਰਹੇ ਹੋ ਆਪਾਂ ਦੇਖਦੇ ਰਹੇ ਹਾਂ ਵੀ ਕਿਵੇਂ ਐਸੇ ਜਗਦੀਸ਼ ਟੈਟਰ ਵਰਗੇ ਸੱਜਨ ਕੁਮਾਰ ਵਰਗੇ ਐ ਚਲਕੇ ਭਗਤ ਵਰਗੇ ਉਹਨਾਂ ਨੂੰ ਕਿਵੇਂ ਕਾਂਗਰਸ ਵੀ ਟਿਕਟਾਂ ਦਿੰਦੀ ਰਹੀ ਹੈ ਸਾਡੇ ਕਾਤਲਾ ਨੂੰ ਉਹੀ ਕੰਮ ਭਰਾਵੋ ਬੀਜੇਪੀ ਨੇ ਸ਼ੁਰੂ ਕਰਤਾ ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ ਰਲੇ ਸਾਰੇ ਇਕੱਠੇ ਨੇ ਇਹ ਜੇ ਸਾਨੂੰ ਲੱਗਦਾ ਵੀ ਕੋਈ ਇਹ ਪੰਜਾਬ ਦਾ ਮੁੱਖ ਮੰਤਰੀ ਸਾਡੇ ਹੱਕ 'ਚ ਤਾਂ ਭਲੇਖਾ ਆਪਣੇ ਦਿਮਾਗ 'ਚੋਂ ਕੱਢ ਦਿਓ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਕਿਸਾਨਾਂ ਨਾਲ ਐ ਮੈਂ ਪੰਜਾਬ ਨਾਲ ਐ ਭਰਾਵੋ 8 ਦਿਨਾਂ ਬਾਅਦ ਸ਼ਿਕਰਨ ਦੀ ਐਫ ਆਈ ਆਰ ਦਰਜ ਹੋਈ 8 ਦਿਨਾਂ ਬਾਅਦ 21 ਨੂੰ ਦਾ ਕਤਲ ਹੁੰਦਾ ਉਹਦੀ ਮੌਤ ਹੁੰਦੀ ਐ ਸਿੱਧੀ ਪਾਉਂਦਾ ਉਹ ਤੇ 28 ਤਰੀਕ ਨੂੰ ਮੁਕੱਦਮਾ ਦਰਜ ਹੁੰਦਾ ਉਹ ਵੀ ਹੁੰਦਾ ਅਣਪਛਾਤੇਆਂ ਦੇ ਉੱਤੇ ਐ 0 ਐਫ ਆਈ ਆਰ ਤੁਹਾਡੇ ਧਿਆਨ ਚ ਹੋਣਾ ਯਾਦ ਹੋਣਾ ਵੀ ਜਦੋਂ ਡੈਵਲ ਗੋਲੀ ਕਾਣ ਵਾਪਰਿਆ ਸੀ ਤਾਂ ਇਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਹੋਇਆ ਭਾਨਸਿਓ ਮਾਨ ਇੱਕ ਗੱਲ ਕਹਿੰਦਾ ਸੀ ਕਿ ਪੁਲਿਸ ਕਿਵੇਂ ਅਨਪਛਾਤੀ ਹੋ ਗਈ ਜੀ ਪੰਜਾਬ ਦੇ ਗ੍ਰਹਿ ਮੰਤਰੀ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ ਉਸ ਵੇਲੇ ਦਾ ਗ੍ਰਹਿ ਮੰਤਰੀ ਸੀ ਸੁਖਵੀਰ ਸਿੰਘ ਬਾਦਲ ਫਿਰ ਹੁਣ ਗ੍ਰਹਿ ਮੰਤਰੀ ਹਰਿਆਣਾ ਦੇ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ ਬਈ ਕਿਉਂ ਨਹੀਂ ਪੁਲਿਸ ਤੇ ਮੁਕੱਦਮਾ ਦਰਜ ਹੋਇਆ ਹੁਣ ਅਨਪਛਾਤੇ ਨੇ ਮੁਕੱਦਮਾ ਦਰਜ ਕਰਤਾ ਇਹਦਾ ਲੋਕਾਂ ਨੇ ਜੋਰ-ਜ਼ੋਰ ਪਾ ਕੇ ਭਰਾਵੋ ਕਰਾ ਲਿਆ ਨਹੀਂ ਤਾਂ ਤੁਸੀਂ ਦੂਜੇ ਪਾਸੇ ਦੇਖ ਹੀ ਰਹੇ ਹੋ ਪ੍ਰਧਾਨਪਾਲ ਜਿਹੜਾ ਲੱਤਾਂ ਬਾਹਾਂ ਤੋੜ ਕੇ ਕਰੀ ਕਰਕੇ ਭੰਨ ਕੇ ਉਹ ਪੀਜੀਆ ਹੀ ਪਾਇਆ ਉਹਦਾ ਕੋਈ ਮੁਕੱਦਮਾ ਦਰਜ ਨਹੀਂ ਹੋਇਆ ਦੋ ਮੁੰਡਿਆਂ ਦੀ ਅੱਖਾਂ ਗਈਆਂ ਇੱਕ ਕੱਖ ਚਲੀ ਗਈ ਉਹਦਾ ਕੋਈ ਮੁਕੱਦਮਾ ਦਰਜ ਨਹੀਂ ਹੋਇਆ ਤਿੰਨ ਜਣੇ ਲੱਤਾਂ ਟੁੱਟੀਆਂ ਬਾਹਾਂ ਟੁੱਟੀਆਂ ਕੋਈ ਮੁਕੱਦਮਾ ਦਰਜ ਨਹੀਂ 250 ਬੰਦਾ ਜ਼ਖਮੀ ਆ ਕੋਈ ਮੁਕੱਦਮਾ ਦਰਜ ਨਹੀਂ ਸਾਡੇ ਉੱਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਬਾਹਾਂ ਸਾਡੇ ਜਿਹੜੇ ਮਸ਼ੀਨਰੀ ਸੀਗੀ ਟਰੈਕਟਰ ਗੱਡੀਆਂ ਉਹ ਭੰਨੇ ਗਏ ਟਾਇਰ ਵੱਡੇ ਗਏ ਟੈਂਕੀਆਂ ਭੰਨੀਆਂ ਸਟੀਅਰਿੰਗ ਭੰਨ ਤੇ ਕੋਈ ਮੁਕਦਮਾ ਦਰਜ ਨਹੀਂ ਦੂਜੇ ਪਾਸੇ ਇਸ ਗੱਲ ਤੋਂ ਧਿਆਨ ਭਟਕਾਉਣ ਦੇ ਲਈ ਆ ਨਵਾਂ ਡਰਾਮਾ ਭਾਂਸਿਆਂ ਨੇ ਸ਼ੁਰੂ ਕਰ ਲਿਆ ਕਿ ਬਾਲਾ ਸਰ ਫਾਰਮ ਦੀਆਂ ਗੱਲਾਂ ਕਰਨ ਲੱਗ ਗਿਆ ਜੀ ਇਹ ਬਾਲਾ ਸਰ ਫਾਰਮ ਜੀ ਇਹ ਸੁਖ ਵਿਲਾਸ ਦੀ ਗੱਲ ਹੱਚ ਬਾਲਾ ਸਰ ਨੇ ਸੁਖ ਵਿਲਾਸ ਦੀ ਗੱਲ ਕਰਦਾ ਕਿ ਸੁਖਵੀਰ ਬਾਦਲਾ ਸੁਖ ਵਿਲਾਸ ਆ ਜੀ ਉੱਥੇ ਆ ਗੈਰਕਾਨੂੰਨੀ ਆ ਜੀ ਉੱਥੇ ਆ ਗੈਰਕਾਨੂੰਨੀ ਆ ਸੋਪਵਾਂਸ ਸੈਂਟਰੇ ਕੋਲੇ ਗੱਲਾਂ ਦਾ ਕੜਾ ਆ ਬਈ ਕਿੱਥੇ ਗਿਆ ਚੰਨੀ ਨੂੰ 2 ਕਰੋੜ ਰੁਪਈਆ ਰਿਸ਼ਵਤ ਦੇਣ ਵਾਲਾ ਬੰਦਾ ਉਹਨੂੰ ਡਿਊਟੀ ਲਾਤਾ ਚੰਨੀ ਨੂੰ ਅੰਦਰ ਕਰਤਾ ਕਿੱਥੇ ਗਈਆਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਕਫਲੇ ਦੀਆਂ ਫਾਈਲਾਂ ਜਿਹੜੀਆਂ ਤੂੰ ਕਹਿੰਦਾ ਸੀਗਾ ਮੇਰੇ ਮੇਜ਼ ਤੇ ਪਈਆਂ ਨੇ ਕਿੱਥੇ ਗਿਆ ਆਪਣਾ ਵਿਜੇ ਸਿੰਘਲਾ ਜਿਹੜਾ ਮਾਣਸ ਵਾਲਾ ਤੁਸੀਂ ਆਪ ਹੀ ਮੰਤਰੀ ਦੇ ਅਹੁਦੇ ਤੋਂ ਹਟਾਇਆ ਸੀ ਅੱਜ ਤੁਹਾਡੇ ਸਾਰੇ ਪ੍ਰੋਗਰਾਮ ਚੱਕੇ ਹੁੰਦਾ ਕਿੱਥੇ ਗਿਆ ਮਤਰਤਨ ਬਟੰਡੇ ਦੇ ਹਾਤੀ ਵਾਲਾ ਐਮ ਐਲ ਏ ਕਿੰਨੀਆਂ ਗੱਲਾਂ ਤੂੰ ਇਹਨੂੰ ਪਹਿਲਾਂ ਕਰ ਚੁੱਕੇ ਆਂ ਕਿਹੜੀ ਗੱਲ ਤੇ ਖਰਾਤ ਰਿਆ ਹੁਣ ਦੇਖਾਂਗੇ ਜਦੋਂ ਤੂੰ ਸੁਖਬੀਰ ਸਿੰਘ ਬਾਦਲ ਦੇ ਸੁਰਖ ਬਲਾਹ ਦੇ ਉੱਤੇ ਕਾਰਵਾਈ ਕਰਦਾ ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਕਿ ਸੁਰਖ ਬਲਾਹ ਦੇ ਵਿੱਚ ਸਕੂਲ ਖੋਲਾਂਗੇ ਹੁਣ ਆ ਕੱਖ ਨਹੀਂ ਭਰਾਵਾ ਗੱਲਾਂ ਦਾ ਕੜਾ ਜਿੰਨਾ ਮਰਜ਼ੀ ਬਣਾਏ ਚੱਲ ਨਾਲੇ ਤੂੰ ਸਰਕਾਰ ਐ ਤੇਰੇ ਹੱਥ ਚ ਕਾਨੂੰਨ ਐ ਤੇਰੇ ਹੱਥ ਚ ਪੁਲਿਸ ਐ ਤੂੰ ਜੋ ਮਰਜ਼ੀ ਹੁਕਮ ਕਰਦਾ ਜਿਹਦੇ ਮਰਜ਼ੀ ਕਾਰਵਾਈ ਕਰਾ ਸਕਦਾ ਤੇਰਾ ਕੰਮ ਕਾਰਵਾਈ ਕਰਨ ਦਾ ਗੱਲਾਂ ਕਰਨ ਦਾ ਨਹੀਂ ਅਸਲ ਭਰਾਵੋ ਧਿਆਨ ਦੇਣ ਦੀ ਲੋੜ ਆ ਪੰਜਾਬੀਓ ਇਹ ਆ ਸਾਰੇ ਮੁੱਦੇ ਤੋਂ ਕਿਸਾਨਾਂ ਦੇ ਮੁੱਦੇ ਰੋ ਧਿਆਨ ਭਟਕਾ ਕੇ ਵੀ ਲੋਕ ਮੈਨੂੰ ਸਵਾਲ ਕਰਨਗੇ ਵੀ ਇੰਨੇ ਦਿਨਾਂ ਬਾਅਦ ਐਫ ਆਰ ਕਿਉਂ ਦਰਜ ਕੀਤੀ ਐ ਇੰਨੇ ਦਿਨ ਹੋ ਗਏ ਸਾਡੇ ਮੁੰਡਿਆਂ ਨੂੰ ਫੱਟੜ ਹੋਇਆ ਨੱਤਾਂ ਬਾਹਾਂ ਤੋੜਿਆ ਨੂੰ ਉਹਦੇ ਮੁਕੱਦਮੇ ਕਿਉਂ ਨਹੀਂ ਦਰਜ ਕਰ ਰਿਹਾ ਆ ਸਾਰਾ ਧਿਆਨ ਭਟਕਾਉਣ ਦੇ ਲਈ ਇਨੇ ਚਾਟ ਕੇ ਸੁਖਵਲਾਸ ਵਾਲੀ ਗੱਲ ਅੱਗੇ ਕੱਢ ਲੈਂਦੀ ਆ। ਆ ਲਈ ਫਿਰਦਾ ਕੇਜਰੀਵਾਲ ਨੂੰ ਇੱਥੇ ਦੋ ਤੰਦਰਾਂ ਦੇ ਦੌਰੇ ਤੇ ਕੇਜਰੀਵਾਲ ਆਇਆ। ਪਹਿਲਾਂ ਜਹਾਜ਼ ਉੜਦਾ ਦਿੱਲੀ ਨੂੰ। ਉਹਨੂੰ ਲੈ ਕੇ ਆਉਂਦਾ। ਫਿਰ ਜਹਾਜ਼ ਦਵਾਰਾ ਉੜਦਾ ਉਹਨੂੰ ਛੱਡ ਕੇ ਆਉਂਦਾ। ਪਹਿਲਾਂ ਜਾਣਦਾ ਕਿਹੜਾ ਫਿਰ ਆਉਣ ਦਾ ਕਿਹੜਾ ਫਿਰ ਛੱਡਣ ਦਾ ਕਿਹੜਾ ਫਿਰ ਵਾਪਸ ਮੁੜਨ ਦਾ ਕਿਹੜਾ। ਐਂ ਸਾਡਾ ਕਈ ਕਰੋੜਾਂ ਰੁਪਈਆ ਦਾ ਤੇਲ ਜਹਾਜ਼ਾਂ 'ਚ ਐਂ ਫੁੱਕੀ ਜਾਂਦਾ ਏ। ਕਰਨਾ ਦਾ ਕਹਿੰਦੇ ਇਹ ਮੁਹੱਲਾ ਕਲੀਨਕਾ ਨਾਲੋਂ ਘਾਟਣਾ ਈ ਇੱਥੇ। ਮੁਹੱਲਾ ਕਲੀਨਕਾ ਨਾਲੋਂ ਘਾਟਣਾ ਕਰਾਉਣ ਲਈ ਇੱਥੇ ਕੇਰੀਵਾਲ ਆ ਰਿਹਾ। ਕੀ ਗੱਲ ਬਈ ਪੰਜਾਬ ਦਾ ਤੂੰ ਮੁੱਖ ਮੰਤਰੀ ਹੈ ਕੇਜਰੀਵਾਲ ਮੁੱਖ ਮੰਤਰੀ ਹੈ ਅਧਿਕਾਰਨ ਤੂੰ ਕਰਦੇ ਆ ਤੇਰੇ ਕੋਲੇ 90 99 ਹੋਰ ਬੰਦੇ ਆ ਮੰਤਰੀ ਐ ਐਮ ਐਲ ਏ ਉਹਨਾਂ ਤੋਂ ਕਰਾ ਦੇ ਜਾਂ ਫਿਰ ਆਪਣਾ ਉਹਦਾ ਛੱਡ ਤੇ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾ ਦੇ ਵੈ ਤਾਂ ਹੈਗੀ ਹੀ ਐ ਵੈ ਤਾਂ ਕੋਈ ਸ਼ੱਕ ਨਹੀਂ ਹੈਗੀ ਵੈਸੇ ਤਾਂ ਉਹ ਹੈਗੀ ਹੀ ਐ ਕਿਉਂਕਿ ਸਾਰਾ ਕੁਝ ਹੀ ਉਹ ਉਹਨਾਂ ਦੇ ਮੁਤਾਬਕ ਉਹਨਾਂ ਦੇ ਹੱਥ ਤੇ ਰਿਮੋਟ ਕੰਟਰੋਲ ਉਹਨਾਂ ਕੋਲੇ ਐ ਉਹਨਾਂ ਮੁਤਾਬਕ ਤੂੰ ਚੱਲਦਾ ਪਾ ਤੂੰ ਸਿੱਧਰੂਪ ਜੀ ਐਲਾਨ ਕਰ ਦੇ ਕਿ ਪਰ ਉਹ ਮੈਂ ਹਟਿਆ ਪਾਸੇ ਹੁਣ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੇਜਰੀਵਾਲ ਹੋਊਗਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਈ ਬਾਰ-ਬਾਰ ਇਹੀ ਪੀਲਾਂ ਕਰਦੇ ਆ ਕਿ ਇਹਨਾਂ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਲਗਾਤਾਰ ਤੁਹਾਨੂੰ ਗਮਰਾਹ ਕਰ ਰਿਹਾ ਬੰਦਾ ਲਗਾਤਾਰ ਝੂਠ ਗੱਪ ਤੂਫਾਨ ਇਹ ਤੁਹਾਡੀ ਨਵਜ ਫੜੀ ਬੈਠਾ ਵੀ ਕਿਵੇਂ ਲੋਕਾਂ ਦਾ ਧਿਆਨ ਭਟਕਾਉਣਾ ਹੈ ਕਿਵੇਂ ਲੋਕਾਂ ਦਾ ਧਿਆਨ ਇੱਕ ਪਾਸੇ ਦੂਜੇ ਪਾਸੇ ਲਾਉਣਾ ਪੱਟ ਕੇ ਉਹੀ ਕੰਮ ਕਰ ਰਿਹਾ ਸੋ ਕਿਸਾਨੀ ਮੋਰਚੇ 'ਚ ਬਈ ਡਟੇ ਰਹੋ ਬੱਗ ਤੋਂ ਵੱਧ ਵੱਡੀਆਂ ਗਿਣਤੀਆਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਬਹੀਰਾਂ ਘੱਟ ਕੇ ਬਾਰੀਆਂ ਬਣ ਕੇ ਸੰਭੂਖ ਨੌਰੀ ਪਹੁੰਚੋ ਬਈ ਲੜਾਈ ਵੱਡੀ ਐ ਲੜਾਈ ਲੰਮੀ ਐ ਦੋ ਵੇਲੇ ਗੁਰੂ ਘਰਾਂ ਦੇ ਅਰਦਾਸ ਕਰਿਆ ਕਰੋ ਦੋ ਵੇਲੇ ਮੈਂ ਬੇਨਤੀ ਕਰਦਾ ਹਾਂ ਗੁਰੂ ਘਰਾਂ ਦੇ ਗ੍ਰੰਥੀ ਸਹਿਬਾਨਾਂ ਨੂੰ ਕਿ ਦੋ ਵੇਲੇ 5-5 10-10 ਮਿੰਟ ਰੋਜ਼ ਆਪਣੇ ਲੋਕਾਂ ਨੂੰ ਜਗਾਓ 호ਕਾ ਦਿਓ ਵੀ ਚਲੋ ਭਾਈ ਬਾਰਡਰਾਂ ਵੱਲ ਚਲੋ ਬਾਰਡਰਾਂ ਵੱਲ ਜਿੰਨੇ ਤੁਹਾਡੀ ਗਿਣਤੀ ਬਾਰਡਰਾਂ ਤੇ ਹੋਣੀ ਐ ਉਨੇ ਹੀ ਸਰਕਾਰ ਨੇ ਗੁੱਡੇ ਪਰ ਹੋਣਾ ਹਾਜ਼ਰੀ ਯਕੀਨੀ ਬਣਾਓ ਜਿੰਨੇ ਖਨੌਰੀ ਦੇ ਆਲੇ-ਦਾਲੇ ਪਿੰਡ ਨੇ ਜਿੰਨੇ ਸ਼ੰਭੂ ਦੇ ਆਲੇ-ਦਾਲੇ ਪਿੰਡ ਨੇ ਉਹਨਾਂ ਪਿੰਡਾਂ ਨੂੰ ਖਾਸ ਤੌਰ ਤੇ ਅਪੀਲ ਬੇਨਤੀ ਕਰਦਾ ਕਿ ਬੱਦ ਤੋਂ ਬੱਦ ਰੋਜ਼ ਨੌਜਵਾਨੋ ਉੱਥੇ 4-4 5-5 ਘੰਟੇ ਤੁਸੀਂ ਨੇੜੇ ਪਿੰਡਾਂ 'ਚ ਬੈਠਿਓ ਆਪਣੀਆਂ ਹਾਜ਼ਰੀਆਂ ਬਈ ਯਕੀਨੀ ਤੌਰ ਤੇ ਬਣਾਓ ਸਾਡੇ ਬਜ਼ੁਰਗਾਂ ਦਾ ਸਾਡੇ ਬੈਠੇ ਉੱਥੇ ਭਰਾਵਾਂ ਦਾ ਸਾਥ ਦੇਗੇ ਸੋ ਮੈਂ ਫਿਰ ਅਪੀਲ ਕਰਦਾ ਬਈ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਮੇਰੇ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਖਾਤੇ ਨੇ ਬਈ ਉਹ ਸਰਕਾਰ ਨੇ ਬੰਦ ਕਰ ਦਿੱਤੇ ਆੜਾ ਦਿੱਤੇ ਆ ਇਥੋਂ ਦੇ ਵੀ ਨਹੀਂ ਹੈਗੇ ਆ ਨਵਾਂ ਭਰਾਵੋ ਖਾਤਾ ਬਣਾਇਆ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸੋ ਇਹਦੇ ਨਾਲ ਮੇਰਾ ਵੀ ਇਹ ਮੇਰਾ ਪੇਜ ਨਾਮਾ ਬਣਿਆ ਹੋਇਆ ਜਿੱਤੇ ਮੈਂ ਅੱਜ ਬੋਲ ਰਿਹਾ ਹਾਂ ਇਹਦੇ ਨਾਲ ਤੁਸੀਂ ਇੱਕ ਬਾਈ ਨੇ ਸਵਾਲ ਪੁੱਛਿਆ ਕਹਿੰਦਾ ਬਾਈ ਤੇਰਾ ਸੋਸ਼ਲ ਮੀਡੀਆ ਤੇ ਵਿਰੋਧ ਹੋ ਰਿਹਾ ਕੁਝ ਦਿਨਾਂ ਤੋਂ ਸੋ ਇਹਦਾ ਵੀ ਜਵਾਬ ਬਾਈ ਮੈਂ ਤੁਹਾਨੂੰ ਦੇ ਦਿੰਨਾ ਮੇਰਾ ਸੋਸ਼ਲ ਮੀਡੀਆ ਦੇ ਵਿਰੋਧ ਕੌਣ ਕਰ ਰਹੇ ਨੇ ਬਾਦਲਾਂ ਦੇ ਕਾਂਗਰਸੀਆਂ ਦੇ ਆਮ ਆਦਮੀ ਪਾਰਟੀ ਦੇ ਬੀਜੇਪੀ ਦੇ ਜਿਹੜੇ ਖਰੀਦੇ ਹੋਏ ਪੇੜ ਬੰਦੇ ਨੇ ਉਹ ਬੈਠ ਕੇ ਮੇਰਾ ਵਿਰੋਧ ਕਰ ਰਹੇ ਹੈ ਹੁਣ ਲਗਾਤਾਰ ਸਾਰੀਆਂ ਧਰਾਂ ਸਾਰੀਆਂ ਪਾਰਟੀਆਂ ਮੇਰੇ ਖਿਲਾਫ ਇੱਕ ਮਾਹੌਲ ਇੱਕ ਵਰਤਾਨ ਸਰਜਰੇ ਨੇ ਕਿ ਲੱਖੇ ਦੇ ਖਿਲਾਫ ਇੱਕ ਪ੍ਰਪਾਗੈਂਡਾ ਚਲਾ ਕੇ ਲੱਖੇ ਨੂੰ ਬਦਨਾਮ ਕਿਵੇਂ ਕਰਨਾ ਸੋ ਸਾਰਾ ਮਾਹੌਲ ਸਰਜਿਆ ਜਾ ਰਿਹਾ ਇਹਨਾਂ ਦੇ ਬੰਦੇ ਹੀ ਕਿਸਾਨੀ ਮੋਰਚੇ ਦੇ ਵਿੱਚ ਵੀ ਮੁਰਦਾਬਾਦ ਮੁਰਦਾਬਾਦ ਲੱਖਾ ਕਰਦੇ ਆ ਮੈਂ ਇਹ ਕਹਿਣਾ ਚਾਹਣਾ ਬੀ ਜੇ ਇਹਨਾਂ ਦੇ ਮਨ 'ਚ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ ਮੇਰੀ ਜ਼ਿੰਦਗੀ ਪ੍ਰਤੀ ਮੇਰੇ ਕੰਮਾਂ ਪ੍ਰਤੀ ਸਵਾਲ ਨੇ ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ ਮੈਂ ਪਿੰਡਾਂ 'ਚ ਵੀ ਹੁੰਨਾ ਤੁਸੀਂ ਬੈਠ ਕੇ ਸਵਾਲ ਪੁੱਛ ਲਿਓ ਜੇ ਮੈਂ ਸਵਾਲ ਤੋਂ ਆਨਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਨਜ਼ਾਰਾਂ ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆਂ ਕਿ ਲੱਖੇ ਦੇ ਗੱਲ ਪੈਣਾ ਲੱਖੇ ਦੀ ਮੁਰਦਾਬਾਦ ਕਰ ਦੋ ਮੁਰਦਾਬਾਦ ਨਹੀਂ ਮੈਨੂੰ ਕੋ ਚੱਕਰ ਨਹੀਂ ਮੁਰਦਾਬਾਦ ਕਰ ਦੋ ਜੇ ਕੋ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ ਪਰ ਪੱਗ ਦਾ ਭਰਾਬੂ ਲਹਾਈ ਨਹੀਂ ਜਾਂਦੀ ਕਿਸੇ ਤੋਂ ਪੱਗ ਨਹੀਂ ਸੀ ਲਹਾਉਣ ਆਉਂਦੇ ਤੇ ਨਾ ਇਹ ਭਲੇਖਾ ਕੋਈ ਬਹਿ ਮਨ ਚ ਪਾਲ ਲਿਓ ਦੇਖੋ ਅਸੀਂ ਕੋਈ ਨਾ ਅਸੀਂ ਕੋਈ ਬਦਮਾਸ਼ ਠੀਕ ਆ ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ ਨਾ ਸਾਨੂੰ ਲੋੜ ਅਸੀਂ ਆਪਣਾ ਕੰਮ ਕਰ ਰਹੇ ਆ ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ ਕੋਈ ਬੌਕਰ ਦੇ ਛੱਡੇ ਹੋਏ ਕੋਈ ਕਾਂਗਰਸੀਆਂ ਦੇ ਕੋਈ ਭਾਜਪੀ ਦੇ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ ਉਹਦਾ ਬਈ ਬਰਦਾਸ਼ਤ ਹੋਣੀ ਨਹੀਂ ਐਸੇ ਕਰਕੇ ਨਾ ਤੁਰੇ ਫਿਰਦੇ ਆ ਸਵਾਲ ਆ ਤੁਹਾਡੇ ਜੀ ਆਿਆਂ ਨੂੰ ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ ਮੀਡੀਆ ਬੁਲਾ ਲਿਓ ਜਿਹੜਾ ਮਰਜ਼ੀ ਸਵਾਲ ਆ ਮੈਨੂੰ ਬੈਠ ਕੇ ਸਵਾਰ ਕਰ ਲਓ ਪਰ ਦੋ ਤਿੰਨ ਫਾਈ ਇਹ ਰੋਲਾ ਗੋਲਾ ਐਂ ਪੈ ਗਿਆ ਮਨ ਚ ਭਲੇਖਾ ਪਹਿਲਾਂ ਹੀ ਵੀਡੀਓ ਕੱਢੀ ਬੈਠੇ ਹੁਣ ਤਿਆਰ ਹੁੰਦੇ ਆ ਵੀ ਲਾਲ ਲਾਲ ਜੀ ਕਰਦੇ ਰੋਲਾ ਜਪਾਦੇ ਵੀ ਲੱਖੇ ਦੀ ਬੇਇੱਜ਼ਤੀ ਕਰਤੀ ਬੇਇੱਜ਼ਤੀ ਕਰਤੀ ਜਾਂ ਮੈਨੂੰ ਦੱਸ ਦਿਓ ਵੀ ਲੱਖੇ ਨੇ ਭਰਾਵੋ ਹੁਣ ਤੱਕ ਕੋਈ ਗਦਾਰੀ ਕੀਤੀ ਹੋਵੇ ਪੰਜਾਬ ਦੇ ਨਾਲ ਕੋਈ ਧੋਖਾ ਖਮਾਇਆ ਹੋਵੇ ਲੋਕਾਂ ਦੇ ਨਾਲ ਕੋਈ ਪੱਠ ਸ਼ੁਰਾ ਮਾਰਿਆ ਹੋਵੇ ਲੱਖਾ ਲੜ ਰਿਹਾ ਹੁਣ ਤੱਕ ਕਦੇ ਪੰਜਾਬੀ ਬੋਲੀ ਲਈ ਕਦੇ ਪੰਜਾਬ ਦੇ ਪਾਣੀਆਂ ਲਈ ਕਦੇ ਪਰਵਾਸ ਤੇ ਮੈਂ ਗੱਲ ਕਰਦਾ ਕਦੇ ਜ਼ਮੀਨਾਂ ਨਾ ਵੇਚਣ ਦੀ ਮੈਂ ਗੱਲ ਕਰਦਾ ਬਾਈ ਜ਼ਮੀਨਾਂ ਨਾ ਵੇਚੋ ਨਾ ਪੰਜਾਬ ਛੱਡ ਕੇ ਭਜੋ ਪੰਜਾਬ ਖਾਲੀ ਹੋ ਰਿਹਾ ਆਪਣੀ ਬੋਲੀ ਆਪਣੇ ਦਰਸੇ ਨੂੰ ਸੰਭੋ ਲੱਖਾ ਅੱਜ ਦਾ ਨਹੀਂ ਲੱਖਾ ਕਿਆ ਸਾਲ ਤੋਂ ਬਈ ਘਰੋਂ ਨਿਕਲਿਆ ਹੋਇਆ ਤੁਰਿਆ ਹੋਇਆ ਦਿਨ ਰਾਤ ਲੜ ਰਿਹਾ ਰੱਖਾ ਪਰ ਇੱਕ ਮਾਹੌਲ ਹੁੰਦਾ ਹੈ ਕਿ ਤੁਹਾਡੇ ਲਈ ਲੜਨ ਵਾਲੇ ਬੰਦਿਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾਂਦਾ ਹੈ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਇਸ ਸਟੇਟ ਦੀਆਂ ਵੀ ਚਾਲਾਂ ਹੁੰਦੀਆਂ ਨੇ, ਏਜੰਸੀਆਂ ਦੀਆਂ ਵੀ ਖੇਡਾਂ ਹੁੰਦੀਆਂ ਨੇ। ਵੀ ਜਿਹੜਾ ਬੰਦਾ ਆਪਣੇ ਲੋਕਾਂ ਦੀ ਆਵਾਜ਼ ਬਣਦਾ ਹੈ, ਆਪਣੇ ਲੋਕਾਂ ਨੂੰ ਸਹੀ ਰਾਹ ਦਿਖਾਉਂਦਾ ਹੈ, ਉਹ ਬੰਦੇ ਨੂੰ ਜਾਂ ਤਾਂ ਲੋਕਾਂ 'ਚ ਬਦਨਾਮ ਕਰ ਦਿਓ, ਪਰ ਆਪੇ ਗੰਡੇ ਰਹਹੀਂ। ਨਾਮ ਬਦਨਾਮ ਹੋਇਆ ਕੋਈ ਨਾ ਕੋਈ ਝੂਠਾ-ਮੂਠਾ ਮਕਦਮਾ ਮੜ ਕੇ ਅੰਦਰ ਦਾ ਦੇ ਦਿਓ। ਫੇਰ ਵੀ ਨਾ ਸੂਤ ਆਇਆ ਤਾਂ ਅਖੀਰਲਾ ਹਥਿਆਰ ਹੁੰਦਾ ਉਹਨੂੰ ਮਰਵਾ ਦਿਓ। ਇਹ ਤਿੰਨ ਤਰ੍ਹਾਂ ਦੇ ਹਥਿਆਰ ਭਰਾਵੋ ਸਟੇਟ ਏਜੰਸੀਆਂ ਵਰਤਦੀਆਂ ਆਈਆਂ ਨੇ। ਉਹੀ ਮਾਹੌਲ ਅੱਜ ਮੈਂ ਦੇਖ ਰਿਹਾ ਕਿ ਇਹ ਲਗਾਤਾਰ ਜਿੰਨੇ ਬਾਦਲਾਂ ਬਾਦਲਾਂ ਦੀ ਵੱਧ ਪੂਛ ਨੂੰ ਅੱਗ ਲੱਗੀ ਹੋਈ ਆ ਆਓ ਬੈਠੇ ਥੋੜਾ ਕਦੇ ਸੁਖਵੀਰ ਬਾਦਲ ਆ ਜੇ ਕੋਈ ਵੱਡਾ ਥੋੜਾ ਬਿਠਾ ਦਿਓ ਕੋਈ ਤੁਹਾਡੇ ਬੌਕਰ ਵਾਲੇ ਤੁਸੀਂ ਲਿਓ ਕਿ ਕਾਂਗਰਸ ਕੋ ਤੁਸੀਂ ਲਿਓ ਕਿ ਬੀਜੇਪੀ ਵਾਲੇ ਤੁਸੀਂ ਲਿਓ ਮੈਂ ਆਉਣ ਨੂੰ ਤਿਆਰ ਆ ਮੇਰੇ ਬਾਰੇ ਜੋ ਮਰਜ਼ੀ ਸਵਾਲ ਪੁੱਛ ਲਿਓ ਪਰ ਐ ਜਿੱਦ ਮੈਂ ਤੁਸੀਂ ਬਣਾਈ ਬੈਠੇ ਮਾਹੌਲ ਵੀ ਐ ਤੁਸੀਂ ਬਦਨਾਮ ਕਰ ਦੋਂਗਾ ਐ ਨਹੀਂ ਮੈਂ ਬਦਨਾਮ ਹੁੰਦਾ ਲਾਓ ਜੋ ਮੈਂ ਕਹਿੰਦਾ ਜੋ ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਬੋਲਣ ਦਾ ਹੱਕ ਆ ਬਈ ਬੋਲੇ ਜੀ ਸਤ ਕੇ ਬੋਲਿਓ ਸਾਰਥਕ ਤਰੀਕੇ ਦੇ ਨਾਲ ਸ਼ਬਦਾਵਲੀ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ ਜੋ ਮਰਜ਼ੀ ਬੋਲੀ ਜਾਓ ਮੈਂ ਨਹੀਂ ਕਿਸੇ ਨੂੰ ਰੋਕਦਾ ਜੋ ਜੀ ਚ ਮਨ ਚ ਆਉਂਦਾ ਬੋਲੋ ਪਰ ਜਿਹੜੇ ਭਰਾ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੁੰਦੇ ਆ ਜੀ ਸਤ ਕੇ ਮੈਂ ਸਵਾਗਤ ਕਰੂੰਗਾ ਮੈਂ 14 ਜਨਵਰੀ ਨੂੰ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਦੇਮ ਉਸ ਦਿਨ ਹੀ ਕਿ ਆਜ਼ੀਰ ਭਾਈ ਜੀਨੇ ਕੋ ਸਵਾਲ ਕਰਨਾ ਜੀ ਸਦਕੇ ਆਓ ਮੈਂ ਤਿਆਰ ਆ ਮੈਂ ਅੱਜ ਵੀ ਕਹਿੰਦਾ ਮੈਂ ਤਿਆਰ ਆ ਪਰ ਜੇ ਉੱਥੇ ਬੰਦੇ ਆ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਜਾਂ ਕੋਈ ਦੂਜੀਆਂ ਤੀਜੀਆਂ ਤਰ੍ਹਾਂ ਦੇ ਛੱਡੇ ਹੋਏ ਜਾਂ ਬੋਕਰਾਂ ਦੇ ਜਾਂ ਕੋਈ ਕਾਂਗਰਸੀਆਂ ਦੇ ਵੀ ਲੱਖੇ ਦੇ ਗਲਪੇ ਜੋ ਜੀ ਲੱਖੇ ਦੀ ਬੇਇੱਜ਼ਤੀ ਕਰਦੇ ਉਹਨਾਂ ਦੇ ਸਾਥੋਂ ਭਰਾਵੋ ਕਰਾਉਣੀ ਕਰਾਈ ਜਾਣੀ ਦੀ ਸੋ ਇਸ ਕਰਕੇ ਆਹੀ ਅਪੀਲ ਆ ਕੱਲ ਨੂੰ ਉਹਦਾ ਭੋਗ ਆ ਨੌਜਵਾਨ ਦਾ ਸ਼ੁਭ ਕਰਨ ਦਾ ਬੱਲੋ ਪਿੰਡ ਜ਼ਿਲ੍ਹਾ ਬਠਿੰਡਾ ਉੱਥੇ ਵੀ ਪਹੁੰਚੋ ਤੇ ਆ ਬੀਜੇਪੀ ਵਾਲਾ ਨੂੰ ਘੇਰ ਕੇ ਛਤਰਾਂ ਦੇ ਹਾਰ ਗਲ ਚ ਪਾਉਣੇ ਆ ਵੀ ਤੁਸੀਂ ਮਿਸ਼ਰੇ ਟੈਣੀ ਵਰਗਿਆਂ ਨੂੰ ਟਿਕਟਾਂ ਸਾਡੇ ਨੌਜਵਾਨਾਂ ਦੇ ਗੋਲੀਆਂ ਤੇ ਆ ਦੂਜੇ ਬਾਦਲ ਵਾਲੇ ਅੰਦਰਖਾਤੇ ਸਮਝੌਤਾ ਤੈ ਹੈ ਇਹਨਾਂ ਦਾ 6 5 2 6 ਬਾਦਲ ਨੇ ਲੜਨਾ ਸੀ 5 ਲੜਦੀਆਂ ਸੀਗੀਆਂ ਬੀਜੇਪੀ ਵਾਲਿਆਂ ਨੇ 2 ਦੇਣੀਆਂ ਸੀ ਢੀਂਡਸਾ ਗਰੁੱਪ ਨੂੰ 6 5 11 ਤੇ 2 13 ਇਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ ਇੱਕਸਾਨੀ ਮੋਰਚਾ ਸ਼ੁਰੂ ਹੋ ਗਿਆ ਉਹਸਾ ਦਾ ਹੁਣ ਵੀ ਹੋ ਜੇ ਅੰਦਰ ਖਾਤੇ ਇੱਕੋ ਹੀ ਨੇ ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਨਾਲ ਆ ਬਦਲਾਂ ਨੇ ਜੁੰਡਲੀ ਕਹਿੰਦੀ ਐ ਦੂਜੇ ਪਾਸੇ ਅੰਦਰ ਖਾਤੇ ਬੀਜੇਪੀ ਨਾਲ ਗੱਲਾਂ ਚੱਲ ਰਹੀਆਂ ਨੇ ਲਗਾਤਾਰ ਸੋ ਭਰਾਵੋ ਇੱਥੇ ਪੰਜਾਬ ਦੇ ਲੋਕੋ ਸਮਝੋ ਤੁਹਾਡਾ ਕੋਈ ਦਰਦ ਹੀ ਨਹੀਂ ਬਾਈ ਤੁਹਾਡੇ ਪੁੱਤ ਮਾਰੇ ਜਾ ਰਹੇ ਆ ਤੁਹਾਡੀਆਂ نسلਾਂ ਤਬਾਹ ਹੋ ਰਹੀਆਂ ਨੇ ਤੁਹਾਡੀਆਂ ਜ਼ਮੀਨਾਂ ਖੋਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੁਹਾਡੀ ਸੱਭਿਆਚਾਰ ਨੂੰ ਖਤਮ ਕਰਨ ਦੀ ਬੇਉਂਤਪੰਦੀ ਪੂਰੀ ਬਣਾਈ ਜਾ ਚੁੱਕੀ ਆ ਆਪਣੀ ਲੜਾਈ ਆਪ ਲੜਨੀ ਪੈਂਦੀ ਐ ਆਪਣੇ ਹੱਥੀਂ ਆਪਣੇ ਕਾਸ ਸਵਾਰਨਾ ਪੈਂਦਾ ਐ ਇਥੇ ਦੂਜੇ ਦੇ ਕੋਈ ਫਰਿਸ਼ਤੇ ਦੀ ੜੀਕ ਨਾ ਕਰੋ ਸੋ ਉੱਠ ਕੇ ਹੁਣ ਤਾਂ ਘਰਾਂ ਤੋਂ ਬਾਈ ਬਾਹਰ ਆ ਜਾਓ ਜਿੰਨੇ ਵੀ ਤਰਬੰਦਰ ਸਿੰਘ ਕਹਿੰਦਾ ਬਾਈ ਮੈਂ ਬਾਹਰ ਆ ਨਹੀਂ ਤਾਂ ਜ਼ਰੂਰ ਆਉਂਦਾ ਬਾਹਰ ਲਿਓ ਮੁੜਿਓ ਬਾਈ ਕਮਾਈਆਂ ਕਮਾਈਆਂ ਕਰਕੇ ਮੁੜਿਓ ਕੱਖ ਨਹੀਂ ਬਾਹਰ ਯਾਰ ਨਾ ਆਪਣੀ ਇਹ ਧਰਤੀ ਨੂੰ ਛੱਡ ਕੇ ਜਾਓ ਇਹ ਧਰਤੀ ਨਸੀਬਾਂ ਵਾਲਿਆਂ ਨੂੰ ਮਿਲਦੀ ਐ ਭਾਗ ਵਾਲਿਆਂ ਨੂੰ ਮਿਲਦੀ ਐ ਬਾਈ ਕਰਮਾਂ ਵਾਲਿਆਂ ਨੂੰ ਮਿਲਦੀ ਐ ਪਤਾ ਨਹੀਂ ਕਿੰਨੇ ਕਸੀਂ ਕੋ ਤਪ ਕੀਤੇ ਹੋਣੇ ਆ ਕਿ ਧਰਤੀ ਤੇ ਸਾਡਾ ਜਨਮ ਹੋਇਆ ਛੱਡ ਕੇ ਨਾ ਪੱਜੂ ਆਜੋ ਲੜਾਂਗੇ ਖੀਰ ਲਈ ਸਾਥਕ ਲੜਾਂਗੇ ਯਾਰ ਕੋਈ ਫਰਕ ਨਹੀਂ ਪੈਂਦਾ ਆਪਣੇ ਪਹਿਲਾਂ ਵੀ ਲੜਦੇ ਰਹੇ ਆ ਇਹ ਤਾਂ ਸਦੀਆਂ ਤੋਂ ਲੈ ਕੇ ਸਾਡੇ ਪੇਸ਼ਪੰਗਾਂ ਨੇ ਜੰਗਾਂ ਯੁੱਧ ਸੰਘਰਸ਼ ਤਾਂ ਸੋ ਪੱਕੇ ਨਾ ਮੇਰਾ ਵੀਰ ਜ਼ਮੀਨਾਂ ਵੇਚ ਕੇ ਜਾਇਓ ਮੈਨੂੰ ਕੱਲ ਹੀ ਇੱਕ ਪਟਵਾਰੀ ਨੇ ਦੱਸਿਆ ਕਹਿੰਦਾ ਭਾਈ ਸਾਡੇ ਕੋਲੇ ਜ਼ਮੀਨਾਂ ਦੀ ਰਜਿਸਟਰੀ ਹੁੰਦੀ ਹੈ ਵੱਡੀਆਂ ਵੱਡੀਆਂ ਕੰਪਨੀਆਂ ਸੜਕਾਂ ਦੇ ਆਲੇ-ਦਾਲੇ ਸੰਕੜੇ ਏਕੜੇ ਜ਼ਮੀਨ ਖਰੀਦ ਰਹੀਆਂ ਨੇ 11 ਏਕੜ ਜ਼ਮੀਨਾਂ ਖਰੀਦ ਰਿਆਂ ਨੇ ਵੱਡੀਆਂ-ਵੱਡੀਆਂ ਕੰਪਨੀਆਂ ਤੁਹਾਡੀ ਧਰਤੀ ਮਾਂ ਪੰਜਾਬ ਤੁਹਾਡਾ ਵੱਡੀਆਂ-ਵੱਡੀਆਂ ਕੰਪਨੀਆਂ ਦੇ ਹੱਥ ਚਲੇ ਜਾਣਾ ਵੱਡੇ-ਵੱਡੇ ਕਾਲਪਟਾਂ ਦੇ ਹੱਥ ਹੁਣਾਂ ਦੀ ਆ ਸਾਰੀਆਂ ਸਾਡੀਆਂ ਜ਼ਮੀਨਾਂ ਜ਼ਿਆਦਾਤਰ ਚਲੇ ਜਾਣਗੀਆਂ ਜੇ ਬਾਈ ਅਸੀਂ ਸ਼ੁਭ ਕਰਨ ਨੂੰ ਮਰਵਾ ਲਿਆ ਅਸੀਂ ਨਵਰੀਤ ਡੇਵਿਡ ਬੇਲੂ ਨੂੰ ਮਰਵਾ ਲਿਆ ਅਸੀਂ 700 ਕਿਸਾਨ ਉੱਥੇ ਆਪਣਾ ਮਰਵਾ ਲਿਆ 13 ਮਹੀਨੇ ਪਹਿਲਾਂ ਬੈਠੇ ਰਹੇ ਅੱਜ ਬੈਠੇ ਲੜ ਰਹੇ ਹਾਂ ਜੇ ਜ਼ਮੀਨਾਂ ਹੀ ਵੇਚ ਕੇ ਜਾਣਾ ਬਾਈ ਭੱਜਣਾ ਹੀ ਆ ਛੱਡ ਕੇ ਪੰਜਾਬ ਫਿਰ ਆਪਾਂ ਮਰਵਾ ਕਿਉਂ ਰਹੇ ਆ ਆਪਣੇ ਬਾਵਾ ਦੇ ਪੁੱਤ ਕਿਉਂ ਖਾਪ ਰਹੇ ਆ ਫਿਰ ਆਪਾਂ ਛੱਡ ਦੋ ਫਿਰ ਠੀਕ ਆ ਉਹ ਤਾਂ ਇਹਦਾ ਚੀਜ਼ ਖੋਣਾ ਕਿਉਂਦੇ ਨੇ ਯਾਰ ਸੋ ਠੀਕ ਆ ਭਾਈ ਗੌਰ ਕਰਿਓ ਅਬੋਕਰ ਵਾਲਿਆਂ ਨੂੰ ਤੇ ਬੀਜੇਪੀ ਨੂੰ ਘੇਰ ਕੇ ਸਵਾਲ ਪੁੱਛਣੇ ਆ ਤੇ ਕੱਲ ਨੂੰ ਵੱਡੀ ਗਿਣਤੀ ਵੱਲੋਂ ਵੀ ਪਹੁੰਚੋ ਤੇ ਵੱਡੀ ਗਿਣਤੀ ਭਾਈ ਸ਼ੰਭੂ ਖਨੋਰੀ ਵੀ ਪਹੁੰਚਿਆ ਕਰੋ ਤੁਹਾਡੀ ਲੋੜ ਹੈ ਇਸ ਲੜਾਈ